ਇਰੇ ਤਾਂ ਹੁਣ ਵੀ ਪੰਜਾਬ ਵਿੱਚੇ ਉਹਨਾਂ ਦੇ ਲੇਕਿਨ ਕੰਮ ਨਹੀਂ ਨਾ ਕੋਈ ਕਰਦੇ 13 ਕਹਿੰਦੇ ਸੀ ਨਾ ਏਕਾ ਤਾਂ ਉੜ ਗਿਆ ਮੂਰੇ ਤੇ ਉਹਨਾਂ ਤੀਆਂ ਵੀ ਉੜ ਜਾਣਾ ਹੈ ਜਲੰਧਰ ਜਿਮਨੀ ਚੌਂਣ ਦਾਸਤੇ ਕਿਥ ਨੂੰ ਹੋਣ ਜਾ ਰਹੀ ਹੈ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਦਿੱਤੇ ਆ ਲੇਕਿਨ ਕਾਂਗਰਸ ਪਾਰਟੀ ਨੇ ਆਪਣਾ ਗਰਾਸ ਰੂਟ ਵਰਕਰ ਇੱਕ ਮਹਿਲਾ ਬੀਬੀ ਜਿਹੜੀ 5 ਵਾਰ ਐਮਸੀ ਰਹੀ ਹੈ ਤੇ ਸੀਨੀਅਰ ਫਿਫਟੀ ਮੇਰ ਰਹੀ ਹੈ ਜਿਹੜੀ ਕਿ ਇੱਕ ਹੋਣ ਹਾਰ ਵਰਕਰ ਹੈ ਇੱਕ ਮਹਿਲਾ ਨੂੰ ਐਸੀ ਟਿਕਟ ਦਿੰਦੀ ਹੈ ਦੂਸਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਐ ਉਹ ਇੱਕ ਪਾਰਟੀ ਤੋਂ ਦੂਜੀ ਦੂਜੀ ਤੇ ਤੀਜੀ ਛੱਡ ਕੇ ਆਏ ਹੋਏ ਆ ਸਾਰੇ ਦਲ ਬਦਲੂ ਐ ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਠਹਿਰਾਵਾ ਵਾਲੇ ਜਿਨ੍ਹਾਂ ਦੇ ਵਿੱਚ ਸਬਰ ਸੰਤੋਖ ਹੈ ਜਿਹੜੇ ਆਪਣੀ ਪਾਰਟੀ ਦੇ ਨਾਲ ਮਿਲ ਕੇ ਚੱਲਦੇ ਉਹਨਾਂ ਲੋਕਾਂ ਨੂੰ ਚੁਣੋ ਜਿਹੜੇ ਨਿੱਤ ਬਦਲਦੇ ਐ ਜਿਹੜੇ ਡਰ ਕੇ ਜਾਂ ਧਾਲਜ ਦੇ ਵਿੱਚ ਪਾਰਟੀਆਂ ਬਦਲ ਲੈਂਦੇ ਕੁਸੀਂ ਦੇਖੋ ਪਿਛਲੀ ਵਾਰੀ ਜਿਹੜਾ ਆਮ ਆਦਮੀ ਪਾਰਟੀ ਚੋਂ ਖੜਾ ਸੀ ਅਰ ਐਮਐਲਏ ਜਿੱਤਿਆ ਐਤ ਕੀ ਉਹ ਭਾਜਪਾ ਵੱਲੋਂ ਖੜਾ ਹੈ ਜਿਹੜਾ ਪਿਛਲੀ ਵਾਰੀ ਭਾਜਪਾ ਕੰਨੀ ਤੇ ਖੜਾ ਸੀ ਐਤ ਕੀ ਉਹ ਆਮ ਆਦਮੀ ਪਾਰਟੀ ਵੱਲੋਂ ਖੜਾ ਹੈ ਮੈਂ ਤਾਂ ਪਾਰਟੀਆਂ ਤੋਂ ਹਰਾਨ ਹੈ ਅਰ ਇਹਨਾਂ ਲੋਕਾਂ ਤੋਂ ਹਰਾਨ ਹੈ ਕੋਈ ਦੀਨ ਧਰਮੇ ਨਹੀਂ ਹੈ ਸਾਈਕਲ ਦਾ ਵੀ ਸਟੈਂਡ ਹੁੰਦਾ ਇਹਨਾਂ ਦਾ ਕੋਈ ਸਟੈਂਡ ਨਹੀਂ ਹੈ ਸੋਚ ਇਹ ਲੋਕਾਂ ਨੂੰ ਜਿਨ੍ਹਾਂ ਦਾ ਕੋਈ ਸਟੈਂਡ ਨਹੀਂ ਉਹਨਾਂ ਦੇ ਨਾਲ ਲੋਕ ਵੀ ਨਹੀਂ ਸਟੈਂਡ ਕਰਦੇ ਤੇ ਉਹਨਾਂ ਨੂੰ ਲੋਕ ਨਕਾਰ ਦਿੰਦੇ ਆ ਪਿੱਛੇ ਵੀ ਨਕਾਰਿਆ ਤੇ ਇਸ ਵਾਰ ਵੀ ਨਕਾਰਨਗੇ ਪੰਚਾਇਤ ਦੇ ਬਾਨਪਤੀ ਭਗਵੰਤ ਮਾਨ ਨੇ ਉੱਤੇ ਡੇਰੀ ਲਾਉਂਦੀ ਘੇਰੇ ਲਾਉਂਦੀ ਗੱਲ ਕੀਤੀ ਹੈ ਕਿਸ ਤਰ੍ਹਾਂ ਦੇਖੇ ਕਿਸ ਤਰ੍ਹਾਂ ਦੇਖੇ ਤੇਰੇ ਤਾਂ ਹੁਣ ਵੀ ਪੰਜਾਬ ਵਿੱਚੇ ਉਹਨਾਂ ਦੇ ਲੇਕਿਨ ਕੰਮ ਨਹੀਂ ਨਾ ਕੋਈ ਕਰਦੇ ਤਾਂ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਰਾਹਤ ਨਹੀਂ ਮਿਲਦੀ ਆ ਬਿਜਲੀ ਦਾ ਹੀ ਦੇਖ ਲਓ ਤੋਂ ਇੰਨੇ ਕੱਟ ਲੱਗਦੇ ਆ ਲੋਕ ਇੰਨੇ ਪਰੇਸ਼ਾਨ ਆ ਤਾਂ ਜਿੰਨੇ ਮੱਛਰ ਲੜਾਈ ਐ ਉਹਨੀਆਂ ਵੋਟਾਂ ਕੱਟ ਪੈਣੀਆਂ ਫਿਰ ਦੀਰ ਦੇ ਪੇਪਰ ਨੂੰ ਕਿਵੇਂ ਦੇਖਦੇ ਹੋ ਜਿਹੜਾ ਨੀਡ ਦੇ ਪੇਪਰ ਚ ਵੱਡਾ ਕਾਪਲਾ ਹੋ ਰਿਹਾ ਹੈ ਕਾਪਲਿਆਂ ਦਾ ਕੋਈ ਅੰਤ ਥੋੜੋ ਹੈ ਇਹ ਜਿਹੜੀ ਇੱਥੇ ਦੀ ਆਮ ਆਦਮੀ ਝਾੜੂ ਵਾਲੀ ਸਰਕਾਰ ਹੈ ਇਹਨਾਂ ਨੇ ਤਾਂ ਝਾੜੂ ਪੈਸੇ ਇਕੱਠੇ ਕਰਨ ਵਾਸਤੇ ਲਾਇਆ ਹੋਇਆ ਇਹ ਅੰਦਰ ਨੂੰ ਸੰਭਰਦੇ ਨਾਲੇ ਬਾਹਰ ਨੂੰ ਨੇ ਸੰਭਰਦੇ ਇਹ ਇਹ ਸਮਝ ਲੋ ਕਿ ਪੂਰੇ ਠੱਗ ਲੋਕ ਹੈ ਜਿਨ੍ਹਾਂ ਨੇ ਪੰਜਾਬ ਨੂੰ ਦੋਨੇ ਹੱਥੀ ਲੁੱਟਣਾ ਸ਼ੁਰੂ ਕੀਤਾ ਹੋਇਆ ਲੋਕ ਇਹਨਾਂ ਨੂੰ ਨਾ ਇਹਨਾਂ ਨੂੰ ਮਾਫ ਕੀਤਾ ਪਿਛਲੇ ਇਲੈਕਸ਼ਨਾਂ 'ਚ ਨਾ ਅੱਗੇ ਨੂੰ ਕਰਨਗੇ ਤੁਸੀਂ ਅਜੇ ਤੱਕ ਅੱਗੇ-ਅੱਗੇ ਦੇਖਿਓ ਇਹਨਾਂ ਦਾ ਹੁਣ ਕੀ ਹਾਲ ਹੈ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਲੁੱਟ ਪਾਈ ਦੀ ਜਿਸ ਤਰੀਕੇ ਪੰਜਾਬ ਦੇ ਵਿੱਚ ਨਸ਼ਾ ਫੈਲਿਆ ਹੈ 2 ਸਾਲਾਂ ਦੇ ਵਿੱਚ ਔਰ ਇਹ ਉਹਦੀ ਪੁਸ਼ਤਪਨਾਹੀ ਕਰਦੇ ਆ ਇਹੇ ਰੋਜ਼ ਮਾਮਾ ਦੇ ਪੁੱਤ ਮਾਰਦੇ ਆ ਤੇ ਇਹਨਾਂ ਨੂੰ ਕੋਈ ਸਰੋਕਾਰ ਨਹੀਂ ਹੈ ਇਹ ਆਪਣੇ ਬੜੀਆਂ ਕੋਠੀਆਂ 'ਚ ਬੈਠੇ ਆ ਬੜੀਆਂ ਗੱਡੀਆਂ 'ਚ ਘੁੰਮਦੇ ਆ ਨਾ ਲੋਕਾਂ ਦੀ ਅਸਾਰ ਲੈਂਦੇ ਆ ਇਹਨਾਂ ਦੇ ਪਾਥੀਆਂ ਪੈਂਟ ਦੇ ਦਿਨ ਆ ਗਏ ਆ ਸਾਰੇ ਇਹਨਾਂ ਨੇ ਗੱਲ 13 013 ਦੀ ਕੀਤੀ ਸੀਗੀ ਦੇਖਿਆ ਕੌਮਸ ਵੱਡੀ ਪਾਰਟੀ ਵੱਡੀ ਲੀਡ ਨਾਲ ਜਿੱਤੀ ਹੈ ਉਸ ਤੋਂ ਕਿੰਨੇ ਯਾਰ 13 ਕਹਿੰਦੇ ਸੀ ਨਾ ਏਕਾ ਤਾਂ ਉੜ ਗਿਆ ਮੂਰੇ ਤੇ ਉਹਨਾਂ ਤੀਆ ਵੀ ਉੜ ਜਾਣਾ ਅੱਗੇ